ਹੁਸ਼ਿਆਰਪੁਰ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਗਿਰੋਹ ਦੇ ਚਾਰ ਮੈਂਬਰਾਂ ਨੂੰ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਤੇ police ਨੇ ਕਾਬੂ ਕੀਤੇ ਕਥਿਤ ਦੋਸ਼ੀਆਂ ਪਾਸੋਂ ਚੋਰੀ ਦੇ ਪੰਜ splendor ਮੋਟਰਸਾਈਕਲ ਵੀ ਬਰਾਮਦ ਕੀਤੇ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਨਰਿੰਦਰ ਸਿੰਘ ਮਿਨਹਾਸ ਨੇ ਦੱਸਿਆ ਕਿ police ਚੌਕੀ ਨਸਰਾਲਾ ਨੇ ਮੰਡਿਆਲਾ ਅੱਡੇ ਤੇ ਨਾਕਾਬੰਦੀ ਕੀਤੀ ਹੋਈ ਸੀ ਤੇ ਇਸ ਦੌਰਾਨ police ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਨੌਜਵਾਨ ਚੋਰੀ ਦੇ ਮੋਟਰਸਾਈਕਲ ਤੇ ਆ ਰਹੇ ਨੇ ਤੇ ਜੇਕਰ ਉਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਉਹਨਾਂ ਦੱਸਿਆ ਕਿ ਜਦੋਂ police ਅਧਿਕਾਰੀਆਂ ਨੇ ਨਾਕੇ ਤੇ ਪਹੁੰਚੇ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਪਾਸੋਂ ਕਾਗਜ਼ਾਤ ਬਾਰੇ ਪੁੱਛ ਪੜਤਾਲ ਕੀਤੀ ਤਾਂ ਉਹ ਕੋਈ ਵੀ ਦਸਤਾਵੇਜ਼ ਨਹੀਂ ਦਿਖਾ ਸਕੇ ਤੇ ਸਖਤੀ ਨਾਲ ਪੁੱਛਣ ਤੇ ਉਹਨਾਂ ਦੱਸਿਆ ਕਿ ਇਹ ਮੋਟਰਸਾਈਕਲ ਉਹਨਾਂ ਵੱਲੋਂ ਆਦਮਪੁਰ ਤੋਂ ਚੋਰੀ ਕੀਤਾ ਗਿਆ ਹੈ। ਡੀਐਸਪੀ ਮਿਨਹਾਸ ਨੇ ਦੱਸਿਆ ਕਿ ਜਦੋਂ ਉਹਨਾਂ ਵੱਲੋਂ ਹੋਰ ਸਖਤੀ ਨਾਲ ਪੁੱਛ ਪੜਤਾਲ ਕੀਤੀ ਗਈ ਤਾਂ ਉਹਨਾਂ ਵੱਲੋਂ ਹੋਰ ਵੀ ਕਈ ਚੋਰੀਆਂ ਦਾ ਖੁਲਾਸਾ ਕੀਤਾ ਗਿਆ ਹੈ, ਜਿਸ ਤੋਂ ਬਾਅਦ police ਨੇ ਉਹਨਾਂ ਦੀ ਨਿਸ਼ਾਨਦੇਹੀ ਤੇ ਚੋਰੀ ਦੇ ਪੰਜ splendor ਮੋਟਰਸਾਈਕਲ ਵੀ ਬਰਾਮਦ ਕੀਤੇ ਨੇ। police ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀਆਂ ਦੀ ਪਹਿਚਾਣ ਸਿਕੰਦਰ ਸਿੰਘ, ਕੁਲਵੀਰ ਸਿੰਘ, ਸੁਰਜੀਤ ਸਿੰਘ ਅਤੇ ਮਨਦੀਪ ਕੁਮਾਰ ਵਜੋਂ ਹੋਈ ਹੈ, ਜਿਨ੍ਹਾਂ ਚੋਂ ਤਿੰਨ ਹੁਸ਼ਿਆਰਪੁਰ ਦੇ ਅਤੇ ਇੱਕ ਜਲੰਧਰ ਦਾ ਰਹਿਣ ਵਾਲਾ ਹੈ। hoshiarpur news ਦੇ ਨਾਲ chetan kashyap ਦੀ ਰਿਪੋਰਟ।
ਇਹ ਜੀ ਸਾਡੇ ਜਿਹੜੇ ਹੁਸ਼ਿਆਰਪੁਰ ਦੇ ਐਸਐਸਪੀ ਸ੍ਰੀ ਸੁਰਿੰਦਰ ਲਾਂਬਾ ਆਈਪੀਐਸ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਆਲ ਜੀਓਜ਼, ਆਲ ਐਸਐਚਓ, ਆਲ ਚੌਂਕੀ ਇੰਚਾਰਜ ਤੇ ਬਾਕੀ ਥਾਣਾ ਏਰੀਆ ਦੇ ਵਿੱਚ ਅਸੀਂ ਸਾਰੇ ਥਾਣਿਆਂ ਦੇ ਏਰੀਆ ਦੇ ਵਿੱਚ ਨਾਕਾਬੰਦੀ ਕਰਦੇ ਹਾਂ। ਨਾਕਾਬੰਦੀ ਕਰਦੇ ਹਾਂ, ਸਰਪ੍ਰਾਈਜ਼ ਨਾਕੇ ਲਾਏ ਜਾਂਦੇ ਨੇ, ਪੈਟਰੋਲਿੰਗਾਂ ਕੀਤੀਆਂ ਜਾਂਦੀਆਂ। ਤੇ ਇਵੇਂ ਹੀ ਮਤਲਬ 3 ਤਰੀਕ ਨੂੰ, 3/8 ਨੂੰ ਜਿਹੜੇ ਨਸਰਾਲਾ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਮਨਿੰਦਰ ਸਿੰਘ ਤੇ ਉਹਨਾਂ ਦੇ ਨਾਲ ਜਿਹੜੇ ਕਰਮਚਾਰੀ ਸੀ, ਉਹਨਾਂ ਨੇ ਨਾਕਾ ਲਾਇਆ ਹੋਇਆ ਸੀ। ਤੇ ਉਸ ਨਾਕੇ ਦੌਰਾਨ ਜਦੋਂ ਇਹ ਸਾਰੇ ਤੇ ਇਹ ਮਤਲਬ ਤਿੰਨੋਂ ਦੋਸ਼ੀ ਜਿਹੜੇ ਸਾਡੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਨੇ ਤੇ ਇਹਨਾਂ ਨੂੰ ਵੀ ਰੋਕ ਕੇ, ਬਾਕੀਆਂ ਵਾਂਗੂ ਉਹਨਾਂ ਨੂੰ ਵੀ ਰੋਕ ਕੇ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇਹਨਾਂ ਦੇ ਕੋਲ ਕਾਗਜ਼ਾਤ ਕੋਈ ਨਹੀਂ ਸੀ, ਇਹਨਾਂ ਦਾ ਮੋਟਰਸਾਈਕਲ ਵਿਦਆਊਟ ਨੰਬਰ ਸੀਗਾ। ਜਦੋਂ ਇਹਨਾਂ ਨੂੰ ਮੋਟਰਸਾਈਕਲ ਦੀ ਮਾਲਕੀ ਬਾਰੇ ਜਾਂ ਕੋਈ ਆਰਸੀ ਵਗੈਰਾ ਪ੍ਰੂਫ ਦੇਣ ਬਾਰੇ ਪੁੱਛਗਿੱਛ ਕੀਤੀ ਤਾਂ ਇਹਨਾਂ ਕੋਲ ਕੋਈ ਕਾਗਜ਼ ਪੱਤਰ ਜਾਂ ਕੋਈ ਹੋਰ ਇਹੋ ਜਿਹੀ ਚੀਜ਼ ਨਹੀਂ ਮਿਲੀ। ਤੇ ਜਿੱਥੋਂ ਥੋੜ੍ਹਾ ਜਿਹਾ ਹੋਰ ਇਹਨਾਂ ਨੂੰ ਜਦੋਂ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨਾਂ ਨੇ ਇਹ ਗੱਲ ਮੰਨ ਲਈ ਕਿ ਇਹ ਮੋਟਰਸਾਈਕਲ ਜਿਹੜਾ ਅਸੀਂ ਤਿੰਨਾਂ ਜਣਿਆਂ ਨੇ ਮਤਲਬ ਅਸੀਂ ਚੋਰੀ ਕੀਤਾ ਹੋਇਆ ਤੇ ਚੋਰੀ ਕਰਕੇ ਤੇ ਹੁਣ ਅਸੀਂ ਇਹ ਮੋਟਰਸਾਈਕਲ ਵੇਚਣ ਦੇ ਤਾਕ ਦੇ ਵਿੱਚ, ਮੋਟਰਸਾਈਕਲ ਵੇਚਣ ਦੀ ਫਰਾਕ ਦੇ ਵਿੱਚ ਇੱਧਰ ਘੁੰਮਦੇ ਪਏ ਹਾਂ।
ਕਿੰਨੇ ਮੋਟਰਸਾਈਕਲ ਸਰ ਬਰਾਮਦ ਹੋਏ ਨੇ?
ਪਹਿਲੇ ਦਿਨ ਇੱਕ ਮੋਟਰਸਾਈਕਲ ਬਰਾਮਦ ਹੋਇਆ ਸੀਗਾ ਜੀ, ਤਿੰਨ, ਉਸ ਤੋਂ ਬਾਅਦ ਚਾਰ ਮੋਟਰਸਾਈਕਲ ਹੋਰ ਬਰਾਮਦ ਹੋਏ ਨੇ ਜੀ।
ਇਹ ਨਸ਼ੇ ਦੇ ਵੀ ਆਦੀ ਹੈ ਸਰ?
ਹਾਂਜੀ, ਇਹਨਾਂ ਦੇ ਵਿੱਚੋਂ ਜਿਹੜੇ ਦੋ ਬੰਦੇ, ਤਿੰਨ ਕੁਛ ਬੰਦੇ ਇਹਨਾਂ ਦੇ ਵਿੱਚੋਂ ਨਸ਼ਾ ਕਰਦੇ ਨੇ ਜੀ।
ਤੇ ਪਹਿਲਾਂ ਵੀ ਕੋਈ ਮੁਕੱਦਮਾ ਇਹਨਾਂ ਦੇ ਦਰਜ?
ਹਾਂਜੀ, ਜਿਹੜਾ ਸਿਕੰਦਰ ਹੈਗਾ ਜੀ, ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀ, ਉਹਦੇ ਤੇ ਕੋਈ 10 ਦੇ ਕਰੀਬ ਮੁਕੱਦਮੇ ਦਰਜ ਨੇ ਜੀ ਆਲਰੇਡੀ। ਇਹਨਾਂ ਦੇ ਵਿੱਚੋਂ ਕੁਝ ਐਨਡੀਪੀਐਸ ਐਕਟ ਦੇ ਹੈਗੇ ਆ ਤੇ ਕੁਝ ਜਿਹੜੇ ਚੋਰੀ ਦੇ ਕੇਸ ਹੈਗੇ ਨੇ।
ਰਹਿਣ ਵਾਲੇ ਕਿਹੜੀ ਜਗ੍ਹਾ ਦੇ ਆ?
ਰਹਿਣ ਵਾਲੇ ਜਿਹੜੇ ਜੀ ਇੱਕ ਜਲਪੇ ਪਿੰਡ ਹੈਗਾ ਉਹਨਾਂ ਆਪਣੇ ਆਦਮਪੁਰ ਥਾਣੇ ਦੇ ਵਿੱਚ ਜਲੰਧਰ ਦਿਹਾਤੀ ਦਾ, ਤੇ ਤਿੰਨ ਜਿਹੜੇ ਉਹ ਬੁੱਲੋਵਾਲ ਥਾਣੇ ਦੇ ਏਰੀਏ ਦੇ ਹੈਗੇ ਨੇ।
ਕਿਸ ਤਰ੍ਹਾਂ ਟਾਰਗੇਟ ਕਰਦੇ ਸੀ ਇਹ ਮੋਟਰਸਾਈਕਲ ਚੋਰੀ ਕਰਨ?
ਮੋਟਰਸਾਈਕਲ ਇਹ ਮਤਲਬ ਆਪਣੇ ਘੁੰਮਦੇ ਨੇ ਜੀ, ਸਾਰੇ ਪਾਸੇ ਏਰੀਏ ਦੇ ਵਿੱਚ ਇਹ ਘੁੰਮਦੇ ਨੇ। ਜਿੱਥੇ ਇਹਨਾਂ ਨੂੰ ਮੋਟਰਸਾਈਕਲ ਦੇਖਦੇ ਨੇ, ਮਤਲਬ ਮੋਟਰਸਾਈਕਲ ਖੜਾ ਹੈਗਾ, ਉੱਥੇ ਇਹ ਇੱਕ ਬੈਗ ਆਪਣੇ ਹੱਥ ਦੇ ਵਿੱਚ ਰੱਖ ਕੇ ਮੂਹਰੇ ਆਪਣੇ ਮੋਟਰਸਾਈਕਲ ਤੇ ਬੈਠਦੇ ਨੇ ਤੇ ਬੈਗ ਨੂੰ ਮੂਹਰੇ ਰੱਖਦੇ ਨੇ। ਉਸ ਤੋਂ ਬਾਅਦ ਇਹ ਕਿਸੇ ਵੀ ਢੰਗ ਨਾਲ ਉਹਨੂੰ ਚਾਬੀ ਲਾ ਕੇ ਜਾਂ ਮੋਟਰਸਾਈਕਲ ਦਾ ਲੌਕ ਖੋਲ੍ਹ ਕੇ ਸਟਾਰਟ ਕਰਕੇ ਲੈ ਜਾਂਦੇ ਆ।
ਕੀ ਸਰ, ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਕਿ ਅੱਗੇ ਮੋਟਰਸਾਈਕਲ ਵੇਚਦੇ ਸਨ ਕਿ ਉੱਦਾਂ ਹੀ ਉਹਨੂੰ ਭੰਨ ਤੋੜ ਕੇ ਕੀ ਕਰਦੇ?
ਨਹੀਂ ਜੀ ਨਹੀਂ, ਇਹਨਾਂ ਨੇ ਪੁੱਛਗਿੱਛ ਦੌਰਾਨ ਇਹ ਦੱਸਿਆ ਕਿ ਅਸੀਂ ਇਹ ਮੋਟਰਸਾਈਕਲ ਅੱਗੇ ਵੇਚਦੇ ਹਾਂ, ਚੋਰੀ ਕਰਕੇ ਘੱਟ ਰੇਟ ਤੇ ਵੇਚਦੇ ਹਾਂ।
ਤਫਤੀਸ਼ ਕਰਨ ਤੋਂ ਬਾਅਦ ਜਿਹੜੇ ਮੋਟਰਸਾਈਕਲਾਂ ਤੋਂ ਖਰੀਦਦੇ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ?
ਹਾਂਜੀ, ਬਿਲਕੁਲ ਕੀਤੀ ਜਾਵੇਗੀ ਜੀ, ਬਿਲਕੁਲ। ਜਿਹੜੇ ਬੰਦੇ ਚੋਰੀ ਦਾ ਆਪਣਾ ਮੋਟਰਸਾਈਕਲ ਖਰੀਦਦੇ ਜਾਂ ਕੋਈ ਵੀ ਚੋਰੀ ਦਾ ਸਮਾਨ ਖਰੀਦਦਾ ਤੇ ਉਹਦੇ ਤੇ ਕਾਰਵਾਈ ਹੋਊਗਾ।
ਪੰਜ ਮੋਟਰਸਾਈਕਲ ਹੈਗੇ ਆ, ਪੰਜੇ ਜਿਹੜੇ splendor ਮਾਰਕਾ ਹੈਗੇ ਆ।
ਜੀ।
ਇਹਦਾ ਕੀ ਕਾਰਨ ਹੈ ਕਿ splendor ਨੂੰ ਕਿਉਂ ਟਾਰਗੇਟ ਕੀਤਾ ਜਾਂਦਾ?
splendor ਇੱਕ ਤਾਂ ਜੀ ਜਿਹੜਾ ਜ਼ਿਆਦਾ splendor ਮੋਟਰਸਾਈਕਲ ਹੈਗਾ, ਲੋਕਾਂ ਕੋਲ ਜ਼ਿਆਦਾ splendor ਮੋਟਰਸਾਈਕਲ ਹੈਗੇ ਨੇ। ਦੂਜਾ ਕੁਛ ਇਹਨਾਂ ਨੂੰ ਜਿਹੜੇ ਹੋਰ ਵੱਡੇ ਮੋਟਰਸਾਈਕਲ ਹੈਗੇ ਆ, ਉਹਨਾਂ ਦੇ ਲੌਕ ਵਗੈਰਾ ਬੜੇ ਮਤਲਬ ਸਟਰੋਂਗ ਹੁੰਦੇ ਨੇ। splendor ਮੋਟਰਸਾਈਕਲ ਦਾ ਇਹਨਾਂ ਨੂੰ ਲੌਕ ਖੋਲ੍ਹਣ ਦੇ ਵਿੱਚ ਆਸਾਨੀ ਰਹਿੰਦੀ ਆ ਜਿਵੇਂ, ਤੇ ਇਸ ਕਰਕੇ ਜ਼ਿਆਦਾ splendor ਨੂੰ ਟਾਰਗੇਟ ਕਰਦੇ ਨੇ।
ਕੀ ਸਰ, ਦੱਸਿਆ ਇਹਨਾਂ ਨੇ ਆ ਪੰਜਾਂ ਤੋਂ ਇਲਾਵਾ ਹੋਰ ਵੀ ਕਿੰਨੇ ਮੋਟਰਸਾਈਕਲ ਟੋਟਲ ਅੱਜ ਤੱਕ ਇਹਨਾਂ ਨੇ ਚੋਰੀ ਕੀਤੇ?
ਇਹਨਾਂ ਤੋਂ ਇਲਾਵਾ ਘੱਟੋ ਘੱਟ ਜੀ ਪੰਜ ਕੁ ਮੋਟਰਸਾਈਕਲ ਜਿਹੜੇ ਇਹਨਾਂ ਦੇ ਹੋਰ ਇਹਨਾਂ ਨੇ ਚੋਰੀ ਕੀਤੇ ਹੈਗੇ ਨੇ। ਜਿਹੜਾ ਅਸੀਂ ਲਾਸਟ ਦੇ ਵਿੱਚ ਮੁੰਡਾ ਫੜਿਆ ਹੈਗਾ ਤੇ ਚੌਥੇ ਨੰਬਰ ਤੇ ਮੁਲਜ਼ਮ ਫੜਿਆ, ਉਹਨੇ ਸਾਡੇ ਕੋਲ ਇਹ ਗੱਲ ਮੰਨੀ ਆ ਕਿ ਇਹਨਾਂ ਤੋਂ ਇਲਾਵਾ, ਇਹਨਾਂ ਤਿੰਨਾਂ ਤੋਂ ਇਲਾਵਾ ਉਹਦੇ ਹੋਰ ਸਾਥੀ ਹੈਗੇ ਨੇ, ਜਿਨ੍ਹਾਂ ਨੂੰ ਵੀ ਲੈ ਕੇ ਉਹ ਮਤਲਬ ਜਿਹੜਾ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਕਰਦਾ ਹੈਗਾ। ਉਹਦਾ ਛੋਟਾ ਨਾਮ ਕਰਨ ਹੈਗਾ ਤੇ ਉੱਦਾਂ ਉਹਦਾ ਨਾਮ ਸਰਜੀਤ ਸਿੰਘ ਹੈਗਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.